ਹੋਟਲਾਂ 'ਚ ਜਾਣ ਵਾਲੇ ਦੇਖ ਲੈਣ ਹੋਟਲਾਂ ਵਾਲਿਆਂ ਦੀ ਕਰਤੂਤ। ਆ ਦੇਖ ਲਓ ਕੁੜੀ ਦੀ ਬਣਾ ਲਈ ਵੀਡੀਓ, ਹੁਣ ਇੰਜ ਖੁੱਲਿਆ ਭੇਦ। ਜੇਕਰ ਕਿਤੇ ਵੀ ਜਾਣ ਦਾ ਪਲਾਨ ਬਣਾਇਆ ਜਾਵੇ ਤਾਂ ਸਭ ਤੋਂ ਪਹਿਲਾਂ ਯਾਤਰਾ ਤੇ ਹੋਟਲ ਦੀ ਟਿਕਟ ਕਰਵਾਈ ਜਾਂਦੀ ਆ, ਕਿਉਂਕਿ ਹਰ ਕੋਈ ਯਾਤਰੀ ਸੋਚਦਾ ਕਿ ਅਸੀਂ ਆਰਾਮ ਦੇ ਨਾਲ ਯਾਤਰਾ ਕਰਾਂਗੇ, ਸਾਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਦੂਸਰੇ ਪਾਸੇ ਇਹ ਵੀ ਸੋਚਿਆ ਜਾਂਦਾ ਕਿ ਅਸੀਂ ਜਾ ਕੇ ਆਰਾਮ ਵੀ ਕਰਾਂਗੇ, ਸਾਨੂੰ ਕੋਈ ਥਕਾਵਟ ਮਹਿਸੂਸ ਨਾ ਹੋਵੇ, ਅਸੀਂ ਘਰ ਵਰਗਾ ਫੀਲ ਲੈਣਾ ਚਾਹੁੰਦੇ ਹਾਂ। ਜਾਣੀ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਅਸੀਂ ਇਹ ਵੀ ਕਹਿ ਸਕਦੇ ਹਾਂ। ਪਰ ਹੁਣ ਤੁਹਾਨੂੰ ਇਹ ਕਹਾਂਗੇ, ਤੁਸੀਂ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਬਚ ਕੇ ਰਹੋ। ਬਚਣਾ ਯਾਤਰਾ ਤੋਂ ਨਹੀਂ, ਬਚਣਾ ਹੋਟਲਾਂ ਦੇ ਵਿੱਚ ਰੁਕਣ ਤੋਂ ਆ, ਕਿਉਂਕਿ ਇਹਨਾਂ ਹੋਟਲ ਵਾਲਿਆਂ ਦੇ ਇੰਨੇ ਸ਼ਾਤਰ ਦਿਮਾਗ ਨੇ ਕਿ ਇਹ ਹੁਣ ਬਾਥਰੂਮਾਂ ਦੇ ਵਿੱਚੋਂ ਹੀ ਰਿਕਾਰਡਿੰਗਾਂ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ। ਇੱਥੇ ਇੱਕ ਕੁੜੀ ਦੀ ਬਾਥਰੂਮ ਦੇ, ਯਾਨੀ ਕਿ ਬਾਥਰੂਮ ਟਾਇਲਟ ਦੇ ਅੰਦਰੋਂ ਕੁੜੀ ਦੀ ਵੀਡੀਓ ਬਣਾ ਲਈ ਜਾਂਦੀ ਆ, ਪਰ ਉਸ ਦਾ ਭੇਦ ਕਿਵੇਂ ਖੁੱਲਦਾ ਇਹ ਵੀ ਤੁਹਾਨੂੰ ਦੱਸਾਂਗੇ। ਪਰ ਤੁਸੀਂ ਸੌ ਵਾਰ ਸੋਚੋ, ਜੇਕਰ ਤੁਸੀਂ ਕਿਸੇ ਹੋਟਲ ਦੇ ਵਿੱਚ ਰੂਮ ਲੈ ਰਹੇ ਹੋ ਤਾਂ ਉੱਥੇ ਪਹਿਲਾਂ ਚੰਗੀ ਤਰ੍ਹਾਂ ਜਾਂਚ ਕਰ ਲਓ ਕਿ ਇੱਥੇ ਕੋਈ ਕੈਮਰਾ ਤਾਂ ਨਹੀਂ ਲੁਕੋ ਕੇ ਰੱਖਿਆ ਹੋਇਆ, ਕਿਉਂਕਿ ਕੈਮਰੇ ਇੰਨੇ ਨਿੱਕੇ ਨਿੱਕੇ ਆ ਗਏ ਨੇ ਕਿ ਕਿਸੇ ਦੀ ਵੀ ਕੋਈ ਵੀ ਪ੍ਰਾਈਵੇਟ ਲਾਈਫ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਅਸੀਂ ਇਹ ਕਹਿ ਸਕਦੇ ਕਿ ਬਾਥਰੂਮ ਦੇ ਅੰਦਰ ਦੀ ਰਿਕਾਰਡਿੰਗ ਆਸਾਨੀ ਦੇ ਨਾਲ ਹੀ ਲੋਕ ਕਰ ਲੈਂਦੇ ਨੇ। ਜੇਕਰ ਕਿਤੇ ਵੀ ਜਾਣ ਦਾ ਪਲਾਨ ਬਣਾਇਆ ਜਾਵੇ ਤਾਂ ਸਭ ਤੋਂ ਪਹਿਲਾਂ ਯਾਤਰਾ ਦੀ ਟਿਕਟ ਅਤੇ ਹੋਟਲ ਦੀ ਬੁਕਿੰਗ ਕਰਵਾਈ ਜਾਂਦੀ ਹੈ। ਹੋਟਲ ਦੇ ਵਿੱਚ ਰੁਕਣ ਦਾ ਇੱਕ ਵੱਖਰਾ ਹੀ ਮਜ਼ਾ ਹੁੰਦਾ ਆ, ਕਿਉਂਕਿ ਜ਼ਿਆਦਾਤਰ ਫੈਮਿਲੀ ਮੈਂਬਰਸ ਹੋਟਲਾਂ ਦੇ ਵਿੱਚ ਰੁਕਦੇ ਨੇ, ਉਹ ਇਕੱਠੇ ਰਹਿੰਦੇ ਨੇ, ਇੰਜੋਏ ਕਰਦੇ ਨੇ। ਪਰ ਟੈਕਨੋਲੋਜੀ ਇੰਨੀ ਤੇਜ਼ੀ ਦੇ ਨਾਲ ਵਿਕਸਿਤ ਹੋ ਰਹੀ ਹੈ ਕਿ ਕਿਸੇ ਵੀ ਅਣਜਾਣ ਥਾਂ ਦੀ ਯਾਤਰਾ ਕਰਨ ਵੇਲੇ ਵੀ ਸੁਰੱਖਿਆ ਦਾ ਡਰ ਬਣਿਆ ਰਹਿੰਦਾ। ਇਸ ਦੌਰਾਨ ਬੈਂਗਲੁਰੂ ਦੇ ਇੱਕ ਮਸ਼ਹੂਰ ਕਾਫੀ ਆਊਟਲੈਟ ਤੋਂ ਪ੍ਰਾਈਵੇਸੀ ਦੇ ਨਾਲ ਜੁੜਿਆ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਔਰਤ ਨੂੰ ਇੱਕ ਕੈਫੇ ਦੇ ਟਾਇਲਟ ਦੇ ਵਿੱਚ ਡਸਟਬਿਨ ਦੇ ਅੰਦਰ ਰੱਖਿਆ ਮੋਬਾਈਲ ਫੋਨ ਮਿਲਿਆ, ਜੋ ਕਰੀਬ ਦੋ ਘੰਟੇ ਤੱਕ ਵੀਡੀਓ ਰਿਕਾਰਡ ਕਰ ਰਿਹਾ ਸੀ। ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਡਰ ਪੈਦਾ ਹੋ ਜਾਂਦੇ ਨੇ ਅਤੇ ਇਸ ਲਈ ਇਹ ਜ਼ਰੂਰੀ ਹੈ ਕਿ ਜਦੋਂ ਵੀ ਕਿਸੇ ਹੋਟਲ ਦੇ ਵਿੱਚ ਰੁਕਦੇ ਹਾਂ ਜਾਂ ਕਿਸੇ ਰੈਸਟੋਰੈਂਟ ਦੇ ਬਾਥਰੂਮ ਦੇ ਵਿੱਚ ਜਾਂਦੇ ਹਾਂ ਤਾਂ ਅਸੀਂ ਆਪਣੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਅਤੇ ਗੁਪਤ ਕੈਮਰਿਆਂ ਦੀ ਜਾਂਚ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕਿਸੇ ਵੀ ਕੈਮਰੇ ਦੀ ਵਿਜ਼ੂਅਲ ਨੂੰ ਲੱਭਣ ਦੀ ਕੋਸ਼ਿਸ਼ ਕਰੋ। ਕਿਸੇ ਵੀ ਹੋਟਲ ਦੇ ਕਮਰੇ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਤੁਰੰਤ ਬਾਅਦ ਆਪਣੇ ਆਪ ਨੂੰ ਬਾਥਰੂਮ ਦੇ ਬੈਡਰੂਮ ਦੇ ਸ਼ੀਸ਼ੇ ਦੇ ਪਿੱਛੇ ਹਰ ਇੱਕ ਜਗ੍ਹਾ ਤੇ ਉੱਥੇ ਚੈਕਿੰਗ ਕਰੋ ਕਿ ਕੁਝ ਲੁਕਿਆ ਤਾਂ ਨਹੀਂ, ਕੋਈ ਕੈਮਰਾ ਤਾਂ ਨਹੀਂ। ਆਮ ਤੌਰ ਤੇ ਅਜਿਹੀਆਂ ਥਾਵਾਂ ਤੇ ਹੀ ਕੈਮਰੇ ਲੁਕਾਏ ਜਾਂਦੇ ਨੇ ਤੇ ਉਹਨਾਂ ਜਗ੍ਹਾ ਤੇ ਚੈੱਕ ਕਰੋ ਜਿੱਥੇ ਕਿ ਤੁਹਾਨੂੰ ਲੱਗਦਾ ਕਿ ਇੱਥੇ ਕੈਮਰਾ ਛੁਪਾ ਸਕਦੇ ਨੇ, ਜਿਵੇਂ ਕਿ ਕੰਧ ਤੇ ਲਟਕਾਈ ਗਈ ਸਜਾਵਟਾਂ ਤੇ ਇਲੈਕਟ੍ਰੋਨਿਕ ਉਪਕਰਨ ਕਿਸੇ ਵੀ ਖੋਖਲੀਆਂ ਆਵਾਜ਼ਾਂ ਲਈ ਸੁਣੇ ਜੋ ਇੱਕ ਲੁਕੇ ਹੋਏ ਡੱਬੇ ਨੂੰ ਦਰਸਾਉਂਦੀ ਹੈ। ਉਹਨਾਂ ਵਸਤੂਆਂ ਨੂੰ ਹੌਲੀ-ਹੌਲੀ ਤੇ ਧਿਆਨ ਦੇ ਨਾਲ ਚੈੱਕ ਕਰੋ ਜਿੱਥੇ ਤੁਹਾਨੂੰ ਲੱਗਦਾ ਕਿ ਇੱਥੇ ਕੈਮਰਾ ਲੁਕੋਇਆ ਜਾ ਸਕਦਾ ਆ, ਜਿਵੇਂ ਕਿ ਕੰਧ ਤੇ ਲਟਕਾਈ ਗਈ ਕੋਈ ਵੀ ਸਜਾਵਟ ਵਾਲੀ ਤਸਵੀਰ ਜਾਂ ਫਿਰ ਜਿਵੇਂ ਸ਼ੀਸ਼ੇ ਦੀ ਗੱਲ ਕਹੀ ਆ ਜਾਂ ਫੁੱਲਾਂ ਵਾਲੇ ਜੋ ਗੁਲਦਸਤੇ ਪਏ ਹੁੰਦੇ ਨੇ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਚੈਕਿੰਗ ਕਰ ਲਵੋ, ਕਿਉਂਕਿ ਨਹੀਂ ਤਾਂ ਤੁਹਾਨੂੰ ਵੀ ਕੱਲ੍ਹ ਨੂੰ ਹੋਟਲਾਂ ਦੇ ਵਿੱਚ ਜਾ ਕੇ ਰਹਿਣਾ ਮਹਿੰਗਾ ਪੈ ਸਕਦਾ।
ਇਸ ਤੋਂ ਇਲਾਵਾ ਕਮਰੇ ਦੀਆਂ ਲਾਈਟਾਂ ਬੰਦ ਕਰੋ ਅਤੇ ਕੈਮਰੇ ਦੀ ਲੈਂਸ ਦੀ ਮੌਜੂਦਗੀ ਦਾ ਸੰਕੇਤ ਦੇਣ ਵਾਲੇ ਕਿਸੇ ਵੀ ਪ੍ਰਤੀਬਿੰਬ ਨੂੰ ਦੇਖਣ ਲਈ ਸਮਾਰਟਫੋਨ ਫਲੈਸ਼ਲਾਈਟ ਦੀ ਵਰਤੋਂ ਕਰੋ। ਪਰ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਹੋਟਲਾਂ ਦੇ ਵਿੱਚ ਜਾਣਾ ਹੀ ਬੰਦ ਕਰ ਦਿਓ। ਤੁਹਾਡੀ ਆਪਣੀ ਨਿੱਜੀ ਜ਼ਿੰਦਗੀ ਹੈ, ਤੁਸੀਂ ਜਿੱਥੇ ਚਾਹੋ ਉੱਥੇ ਦੀ ਯਾਤਰਾ ਕਰ ਸਕਦੇ ਹੋ, ਤੁਸੀਂ ਜਿੱਥੇ ਚਾਹੋ ਉੱਥੇ ਜਾ ਕੇ ਰਹਿ ਸਕਦੇ ਹੋ। ਪਰ ਤੁਹਾਨੂੰ ਜ਼ਰੂਰੀ ਆ, ਜੇਕਰ ਤੁਹਾਡੀ ਫੈਮਿਲੀ, ਤੁਹਾਡੀ ਵਾਈਫ, ਤੁਹਾਡੀ ਪਤਨੀ, ਤੁਹਾਡੀ ਭੈਣ ਕੋਈ ਵੀ ਤੁਹਾਡੇ ਨਾਲ ਆ, ਤਾਂ ਲੋੜ ਆ ਤੁਹਾਨੂੰ ਉਹਨਾਂ ਕਮਰਿਆਂ ਦੇ ਵਿੱਚ ਰਹਿਣ ਤੋਂ ਪਹਿਲਾਂ ਉੱਥੇ ਜਾ ਕੇ ਚੰਗੀ ਤਰ੍ਹਾਂ ਚੈੱਕ ਕਰਨ ਦੀ ਕਿ ਕਿਤੇ ਤੁਹਾਡਾ ਫੈਮਿਲੀ ਮੈਂਬਰ ਵੀ ਕਿਸੇ ਇਸ ਤਰ੍ਹਾਂ ਦੀ ਵੀਡੀਓ ਦਾ ਸ਼ਿਕਾਰ ਨਾ ਹੋ ਜਾਵੇ। ਕਿਉਂਕਿ ਇੱਥੇ ਜਦੋਂ ਤੁਹਾਨੂੰ ਦੱਸਿਆ ਕਿ ਇੱਕ ਔਰਤ ਇੱਕ ਰੈਸਟੋਰੈਂਟ ਦੇ ਵਿੱਚ ਜਾਂਦੀ ਹੈ, ਜਿੱਥੇ ਕਿ ਉਹ ਵਾਸ਼ਰੂਮ ਕਰਨ ਦੇ ਲਈ ਉੱਥੇ ਰੁਕਦੀ ਹੈ, ਤਾਂ ਉਸਦੇ ਵੱਲੋਂ ਡਸਟਬਿਨ ਦੇਖਿਆ ਜਾਂਦਾ ਤਾਂ ਉਸਦੇ ਵਿੱਚ ਇੱਕ ਮੋਬਾਈਲ ਫੋਨ ਪਿਆ ਸੀ ਜੋ ਦੋ ਘੰਟਿਆਂ ਤੋਂ ਔਰਤਾਂ ਦੀ ਰਿਕਾਰਡਿੰਗ ਕਰ ਰਿਹਾ ਸੀ, ਜਿਸ ਤੋਂ ਬਾਅਦ ਹਰ ਇੱਕ ਦੇ ਹੋਸ਼ ਉੱਡ ਗਏ। ਹੋਟਲ ਦੇ ਵਿੱਚ ਜਨਤਕ ਵਾਈਫਾਈ ਨੈਟਵਰਕ ਦੇ ਨਾਲ ਜੁੜਨ ਤੋਂ ਬਚੋ। ਜੀ ਹਾਂ, ਇਸ ਦੀ ਬਜਾਏ ਸਾਰੇ ਕਿਰਿਆਸ਼ੀਲ ਨੈਟਵਰਕਾਂ ਦੀ ਪਛਾਣ ਕਰਨ ਲਈ ਇੱਕ ਵਾਈਫਾਈ ਨੈਟਵਰਕ ਸਕੈਨਰ ਦੀ ਵਰਤੋਂ ਕਰੋ ਅਤੇ ਯਕੀਨੀ ਬਣਾਓ ਕਿ ਉਹਨਾਂ ਵਿੱਚੋਂ ਕੋਈ ਵੀ ਸ਼ੱਕੀ ਨਹੀਂ ਹੈ। ਬਿਲਕੁਲ ਤੁਸੀਂ ਧਿਆਨ ਰੱਖੋ ਆਪਣਾ ਤੇ ਆਪਣੇ ਪਰਿਵਾਰ ਦਾ, ਆਪਣੀਆਂ ਧੀਆਂ ਭੈਣਾਂ ਦਾ। ਲੋੜ ਆ ਤੁਹਾਨੂੰ ਕਿਸੇ ਵੀ ਅਜਿਹੀ ਜਗ੍ਹਾ ਤੇ ਰੁਕਣ ਤੋਂ ਪਹਿਲਾਂ ਉੱਥੇ ਧਿਆਨ ਦੇਣ ਦੀ। Bureau report, Hamdard T V.